ਆਹ ਹੈਰਾਨ ਖਾਲੀ ਹੋ
ਹੁੱਲ ਗਈ, ਹੁੱਲ ਗਈ।
ਆਦੇ ਬਲੂਪਰ ਕੱਟੇ ਗਏ, ਆਦੇ ਬਲੂਪਰ ਕੱਟੇ ਗਏ, ਸੀਰੀਅਸ ਸੀਨ।
ਰਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਸੀਨ ਕਰਨ ਲੱਗਾ ਸੀ ਮੈਂ ਪਹਿਲੀ ਵਾਰੀ।
ਆਪਣੇ ਵੱਲੋਂ ਬੜਾ ਏ।
ਮੇਰੀ ਐਂਟਰੀ ਮੇਰੀ ਐਂਟਰੀ ਹੋਣ ਲੱਗੀ ਪਰ ਪਰ ਨਹੀਂ ਹੁੰਦਾ ਫਿਰ ਕਈ ਵਾਰੀ। ਚਲੋ।
ਫਰਕ ਤੇ ਜੋਤ ਪੈਣਾ ਹੀ ਆ, ਪਰ ਚਲੋ ਇੰਨੀ ਗੱਲ ਹੀ ਬੜੀ ਵਧੀਆ ਵਾ ਵੀ ਸਾਡੀ ਜਿਹੜੀ ਮੰਗ ਪੂਰੀ ਕਰ ਲੈ, ਮੰਗ ਪੂਰੀ ਕਰਨ ਵਾਲੀ ਬੱਸਾਂ 'ਚ ਧੱਕੇ ਤਾਂ ਨਾ ਖਾਊਗੀ।
ਹੋਰ ਕੀ।
ਤਾਂ ਕਰਕੇ ਮੈਂ ਕਹਿਣ ਡਿਆ ਵਾਂ, ਤੂੰ ਦੋ ਵਾਰੀ ਬੰਦ ਕਰ, ਜ਼ੂਮ ਕਰ ਲਈ ਮਸਾਂ।
two one
ਉੱਥੋਂ ਹੀ।
two one
ਗੱਡੀ ਜੋਬਨ ਪੁੱਤ।
ਇੱਥੇ ਸਿੱਧੇ ਖਲੋ ਨਾ।
ਪੰਜਾਹ ਸਾਲਾਂ ਤੋਂ ਬਾਅਦ ਨਹੀਂ ਇਹਨਾਂ ਨੂੰ ਮੈਂ ਕਿਤੇ
ਤਿੰਨ
two one
mummy ਗੱ-
two one
ਮੈਂ ਤਾਂ ਸੋਚਾਂ 'ਚ ਹੀ ਪੈ ਗਈ। ਮੈਂ ਸੋਚਿਆ ਕਿ ਕੁੜੀ ਦੇ ਸਹੁਰੇ ਮੰਗ
two one
ਮੈਂ ਤਾਂ ਸੋਚਾਂ 'ਚ ਹੀ ਪੈ ਗਈ, ਮੈਂ ਕਿਹਾ ਰੁਪਿੰਦਰ ਦੇ ਸਹੁਰੇ ਮੰਗਣ ਡੈ ਪਏ ਆ।
ਹੋਰ ਕੀ ਆ ਮੰਮੀ ਜੀ, ਬੜੇ ਚੰਗੇ ਰਿਸ਼ਤੇਦਾਰ ਵਾ, ਹੋਰ ਕੀ ਚਾਹੀਦਾ ਹੁੰਦਾ ਵਾ?
ਹਾਂ, ਬੜੇ ਚੰਗੇ। ਹੋਰ ਕੀ ਚਾਹੀਦਾ?
ਹਾਂਜੀ।
ਹਾਂ, ਚਲੋ ਠੀਕ ਹੈ।
two one
ਪੁੱਤ, ਇੱਥੇ ਕੀ ਕਾਂਡੇ ਜੇ? ਚਲੋ ਆਓ ਘਰ ਨੂੰ, ਮੈਂ ਚੱਲੀ ਆ, ਤੁਸੀਂ ਵੀ।
two one
ਪੁੱਤ, ਆ ਜਾਓ ਘਰ ਨੂੰ।
one
mummy ਦਾ ਪਤਾ
two one
mummy ਦਾ ਪਤਾ ਹੀ ਨਹੀਂ ਲੱਗਾ।
ਰੱਖਿਆ ਕਰੋ, ਜੇ ਕਿਤੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਉਦਾਂ ਹੀ ਹੋਰ ਨਾ ਹੋਰ ਕੋਈ ਕੰਮ ਹੋ ਜਾਊਗਾ ਵੀ। ਕੱਢਣਾ।
two one
ਆ ਵੀ ਵਧੀਆ ਹੋ ਗਿਆ ਵੀ ਜਿਹੜਾ ਮੰਮੀ ਨੇ ਗੱਲ ਨੂੰ ਪਤਾ, ਮੰਮੀ ਨੂੰ ਗੱਲ ਦਾ ਪਤਾ ਨਹੀਂ ਲੱਗਾ। ਦੱਸਾਂ।
two one
ਆ ਵੀ ਵਧੀਆ ਹੋ ਗਿਆ ਵੀ ਮੰਮੀ ਨੂੰ ਗੱਲ ਦਾ ਪਤਾ ਨਹੀਂ ਲੱਗਾ।
ਕਿ ਮਾੜੀ ਮੋਟੀ ਗੱਲ ਨਾ ਘਰ 'ਚ ਹੋ ਹੀ ਜਾਂਦੀ ਆ, ਹੁਣ ਸਭ ਕੁਝ ਠੀਕ ਹੋ ਹੀ ਗਿਆ ਵਾ ਨਾ।
ਰੁਕੋ, ਮੈਂ ਕਿਹਨੇ ਲਾਉਣਾ
ਦੋ
ਤੇ ਉਹਨਾਂ ਦੀ ਗੱਲ ਕਰਨ ਡਈ ਆ।
ਦੂਜਾ ਮਾਈਕ ਕਿੱਥੇ?
ਉਹਨਾਂ ਦੀ ਮੈਂ ਇੱਕ ਤੇ ਮੇਰੇ ਕੋਲ ਹੈਗਾ ਵਾ।
ਉਹੀ ਤਾਂ ਕਹਿ ਰਹੇ ਉਹਨੇ ਤਾਂ
ਮੈਂ ਭਲਾ ਕੀ ਸੋਚਣਿਆ ਵਾ?
ਤਾਂ ਹੀ ਵੇਖ ਕੇ ਕਿਹਾ।
ਦੂਜਾ ਤੇ ਆ ਮਾਈਕ ਇੱਕ ਇਹਨਾਂ ਕੋਲ ਐਂਡ ਇੱਕ।
ਉਹ ਨਹੀਂ ਨਹੀਂ ਭਾਬੀ ਜੀ।
ਇੱਕ।
ਚਲੋ ਭਾਬੀ ਜੀ, ਖਿਆਲ ਰੱਖਿਓ ਹੁਣ।
ਕਿੱਡੀ ਖੁਸ਼ ਵਾ, ਘਰ 'ਚ ਇੱਜ਼ਤ ਚੋਂ ਬਣ ਗਈ ਆ ਨਾ। ਕੋਈ ਗੱਲ ਨਹੀਂ, ਤੇਰੀ ਖੁਸ਼ੀ ਤੇ ਮੈਂ ਚੰਗੀ ਤਰ੍ਹਾਂ ਨਾਲ ਖਾਊਂਗੀ ਹੁਣ।
ਕੀ ਹੋਇਆ?
ਉਹਨਾਂ ਦੇ ਲੱਗੇ ਜਾਣਾ ਵਾ।
ਅੱਛਾ, ਉਹਦੇ ਲਾਗੇ ਜਾਣਾ ਸੀ, ਮੈਂ ਕਿਹਾ ਇੱਧਰ ਨੂੰ ਜਾਣਾ।
ਕਿਉਂ ਮੈਂ ਕਿਉਂ ਮੈਂ ਇੱਕ।
ਚੱਲ ਭਾ।
ਦੋ ਇੱਕ।
ਅੱਛਾ, ਮੈਨੂੰ ਸਾੜਨ ਦੀ ਹੋਣੀ ਆ।
ਦੋ ਇੱਕ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਉਦੋਂ ਤਾਰੀਫ ਜੋ ਕਰ ਦਿੱਤੀ ਸੀ, ਪਾਣੀ ਮੈਨੂੰ ਲਿਆਉਣ ਵਾਸਤੇ। ਪਾਣੀ ਸੱਚ ਮੰਮੀ ਲਿਆਈ ਸੀ।
ਹਾਂ, ਪਾਣੀ ਵੀ ਲਿਆਉਣ ਵਾਸਤੇ ਤੈਨੂੰ ਜਾਣ ਨਹੀਂ ਸੀ ਨਾ ਦਿੱਤਾ।
ਹੂੰ ਹੂੰ
ਹਨਾ?
ਵਨ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਪਾਣੀ ਜੋ ਲਿਆਉਣ ਨਹੀਂ ਨਾ ਦਿੱਤਾ ਮੈਨੂੰ। ਹਾਏ, ਮੈਨੂੰ ਫਿਰ
ਤੁਹਾਨੂੰ।
ਵਨ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ।
ਵੀ ਚੱਲ ਪੁੱਤ, ਜੇ ਨਹੀਂ ਚੁੱਕਣਾ ਹੁੰਦਾ ਉਦੋਂ ਤੂੰ ਬਿਜੀ ਹੁੰਦਾ ਵਾ।
ਹਾਂਜੀ।
ਫ੍ਰੀ ਹੋ ਕੇ ਤਾਂ ਆਪੇ ਫੋਨ ਕਰ ਦਿਆ ਕਰ।
ਫੋਨ ਕਰ ਕੱਟ ਲਓ।
ਚਲੋ ਠੀਕ ਆ।
ਆ ਜੋੜੇ ਹੱਥ, ਕਿਤੇ ਨਾ ਦੁੱਖ ਸੁੱਖ ਦੀ ਸੁਣ ਲਿਆ ਕਰੋ, ਹਰ ਟਾਈਮ ਸਿਰ ਦੇ ਵਾਲਾਂ ਨੂੰ ਹੀ ਪੈਂਦੇ ਜੇ।
ਵਨ।
ਉਹ ਪਰੇ ਨੂੰ ਮੂੰਹ ਕਰਕੇ ਕੀ ਬੁੜਬੁੜ ਕਰਨ ਡਈ, ਵੇਖ ਲਾ।
ਵਨ।
ਉਹ ਪਰੇ ਨੂੰ ਮੂੰਹ ਕਰਕੇ ਕੀ ਬੁੜਬੁੜ ਕਰਨ ਡਈ ਆ? ਮੇਰੇ ਵੱਲ ਮੂੰਹ ਕਰਕੇ ਗੱਲ ਕਰ। ਜੇ ਤੇ ਤੇਰੇ ਕਹਿਣੇ ਤੇ ਨਹੀਂ ਮੰਨਦੇ ਬੱਚੇ ਤੇ ਫਿਰ ਮੈਨੂੰ ਦੱਸ, ਫਿਰ ਮੈਂ ਵੇਖੀ ਲਾਉਂਦਾ ਨੂੰ ਅੱਗੇ। ਅਹ,
ਐਂਡ ਵਨ। ਵਨ। ਅੰਦਰੋਂ ਆ ਗਏ।
ਹੈਲੋ।
ਹਾਂਜੀ ਭਾਜੀ, ਛੁੱਟੀ ਵਾਲੇ ਦਿਨ ਫੋਨ ਕਰ ਦਿੰਦਾ ਵਾ, ਬਾਕੀ ਤੁਹਾਨੂੰ ਪਤਾ ਹੀ ਆ। ਛੁੱਟੀ ਵੱਲੋਂ ਭਾਜੀ ਅਜੇ ਤਾਂ ਕੋਈ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਦੱਸ ਮਿਲਣਾ, ਨਾਲੇ ਤੁਹਾਡੀ ਛਾਪ ਪਈ ਦੀ ਆ, ਉਹ ਮੋੜ ਤੁਹਾਨੂੰ ਦੇ ਦਿਆਂਗੇ।
ਕੋਈ ਆਪਣੀ ਖੁਸ਼ੀ ਨਾਲ ਚੀਜ਼ ਦੇਵੇ ਤੇ ਫਿਰ ਸੌ ਵਾਰੀ ਦੇਵੇ, ਜਦੋਂ ਇਦਾਂ ਤੰਗ ਕਰਕੇ ਲੈਣਾ ਤਾਂ ਫਿਰ ਥੋੜਾ ਗੱਲ ਬਣਦੀ ਹੈ।
ਹੁਣ ਗੱਡੀ ਦਾ ਤੁਹਾਨੂੰ ਕਰ ਦਿੰਨਾ।
ਤਾਂ ਹੀ ਫੋਨ ਕੀਤਾ।
ਤੇ ਹੁਣ ਫੋਨ ਵੀ ਕਰ ਲਿਆ ਤੇ ਛਾਪ ਦਾ ਵੀ ਚੇਤਾ ਆ ਗਿਆ, ਜੋ ਮਰਜ਼ੀ ਹੋ ਜਾਏ ਪਰਮੀਤ।
ਹੁਣ ਛੋਟੀ ਗੱਡੀ ਕਿਉਂ ਲਈਏ? ਹੁਣ ਤੇ ਨਾ ਜਿਹੜੀ ਤੇ ਜੀ ਕਰੂ ਉੱਥੇ ਹੱਥ ਰੱਖਾਂ ਕੱਟੀ।
ਹੈਰਾਨ ਖਾਲੀ ਹੋ
ਹੁੱਲ ਗਈ, ਹੁੱਲ ਗਈ।
ਆਦੇ ਬਲੂਪਰ ਕਿੱਥੇ ਗਈ? ਆਦੇ ਬਲੂਪਰ ਕਿੱਥੇ ਗਏ? ਸੀਰੀਅਸ ਸੀਨ
ਹੈਰਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਸੀਨ ਕਰਨ ਲੱਗਾ ਸੀ ਮੈਂ ਪਹਿਲੀ ਵਾਰੀ।
ਆਪਣੇ ਵੱਲੋਂ ਬੜਾ ਏ।
ਮੇਰੀ ਐਂਟਰੀ ਮੇਰੀ ਐਂਟਰੀ ਹੋਣ ਲੱਗੀ, ਪਰ ਪਰ ਨਹੀਂ ਹੁੰਦਾ ਫਿਰ ਕਈ ਵਾਰੀ। ਚਲੋ।
ਫਰਕ ਤੇ ਜੋਤ ਪੈਣਾ ਹੀ ਆ, ਪਰ ਚਲੋ ਇੰਨੀ ਗੱਲ ਹੀ ਬੜੀ ਵਧੀਆ ਵਾ ਵੀ ਸਾਡੀ ਜਿਹੜੀ ਮੰਗ ਪੂਰੀ ਕੱਟ ਲੈ, ਮੰਗ ਪੂਰੀ ਕਰਨ ਵਾਲੀ ਬੱਸਾਂ 'ਚ ਧੱਕੇ ਤਾਂ ਨਾ ਖਾਊਗੀ।
ਹੋਰ ਕੀ।
ਤਾਂ ਕਰਕੇ ਮੈਂ ਕਹਿਣ ਡਿਆ ਵਾਂ, ਤੂੰ ਦੋ ਵਾਰੀ ਬੰਦ ਕਰ, ਜ਼ੂਮ ਕਰ ਲਈ ਮਸਾਂ।
Two one.
ਉੱਥੋਂ
Two one.
ਗੱਡੀ ਜੋਬਨ ਪੁੱਤ।
ਸਿੱਧੇ ਖਲੋ ਨਾ।
ਪੰਜਾਹ ਸਾਲਾਂ ਤੋਂ ਬਾਅਦ ਨਹੀਂ ਇਹਨਾਂ ਨੂੰ ਮੈਂ ਕਿਤੇ
ਥ੍ਰੀ।
Two one.
Mummy ਗੱ-
Two one.
ਮੈਂ ਤਾਂ ਸੋਚਾਂ 'ਚ ਹੀ ਪੈ ਗਈ ਸੀ। ਮੈਂ ਸੋਚਿਆ ਕਿ ਕੁੜੀ ਦੇ ਸਹੁਰੇ ਮੰਗ
Two one.
ਮੈਂ ਤਾਂ ਸੋਚਾਂ 'ਚ ਹੀ ਪੈ ਗਈ, ਮੈਂ ਕਿਹਾ ਰੁਪਿੰਦਰ ਦੇ ਸਹੁਰੇ ਮੰਗਣ ਡੈ ਪਏ ਆ।
ਹੋਰ ਕੀ ਆ ਮੰਮੀ ਜੀ, ਚੰਗੇ ਰਿਸ਼ਤੇਦਾਰ ਵਾ, ਹੋਰ ਕੀ ਚਾਹੀਦਾ ਹੁੰਦਾ ਵਾ?
ਹਾਂ, ਬੜੇ ਚੰਗੇ। ਹੋਰ ਕੀ ਚਾਹੀਦਾ?
ਹਾਂਜੀ।
ਹਾਂ, ਚਲੋ ਠੀਕ ਹੈ।
Two one.
ਪੁੱਤ, ਇੱਥੇ ਕੀ ਕਾਂਡੇ ਜੀ? ਚਲੋ ਆਓ ਘਰ ਨੂੰ, ਮੈਂ ਚੱਲੀ ਆ, ਤੁਸੀਂ ਵੀ।
Two one.
ਪੁੱਤ, ਆ ਜਾਓ ਘਰ ਨੂੰ।
One.
Mummy ਦਾ ਪਤਾ
Two one.
Mummy ਦਾ ਪਤਾ ਹੀ ਨਹੀਂ ਲੱਗਾ।
ਰੱਖਿਆ ਕਰੋ, ਜੇ ਕਿਤੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਉਦਾਂ ਹੀ ਹੋਰ ਨਾ ਹੋਰ ਕੋਈ ਕੰਮ ਹੋ ਜਾਊਗਾ ਵੀ।
ਕੱਟਣਾ।
ਆ ਵੀ ਵਧੀਆ ਹੋ ਗਿਆ ਵੀ ਜਿਹੜਾ ਮੰਮੀ ਨੇ ਗੱਲ ਨੂੰ ਪਤਾ ਮੰਮੀ ਨੂੰ ਗੱਲ ਦਾ ਪਤਾ ਨਹੀਂ ਲੱਗਾ। ਦੱਸਾਂ।
ਦੋ ਇੱਕ।
ਆ ਵੀ ਵਧੀਆ ਹੋ ਗਿਆ ਵੀ ਮੰਮੀ ਨੂੰ ਗੱਲ ਦਾ ਪਤਾ ਨਹੀਂ ਲੱਗਾ।
ਕਿ ਮਾੜੀ ਮੋਟੀ ਗੱਲ ਨਾ ਘਰ 'ਚ ਹੋ ਹੀ ਜਾਂਦੀ ਆ, ਹੁਣ ਸਭ ਕੁਝ ਠੀਕ ਹੋ ਹੀ ਗਿਆ ਵਾ ਨਾ।
ਰੁਕੋ, ਮੈਂ ਕਿਹਨੇ ਲਾਉਣਾ
ਦੋ।
ਤੇ ਉਹਨਾਂ ਦੀ ਗੱਲ ਕਰਨ ਡਈ ਆ।
ਦੂਜਾ ਮਾਈਕ ਕਿੱਥੇ?
ਉਹਨਾਂ ਦੀ ਮੈਂ ਇੱਕ ਤੇ ਮੇਰੇ ਕੋਲ ਹੈਗਾ ਵਾ।
ਉਹੀ ਤੇ ਕਹਿੰਦੇ ਉਹਨੇ ਤਾਂ
ਮੈਂ ਭਲਾ ਕੀ ਸੋਚਣਿਆ ਵਾ?
ਤਾਂ ਹੀ ਵੇਖ ਕੇ ਕਿਹਾ।
ਦੂਜਾ ਤੇ ਆ ਮਾਈਕ ਇੱਕ ਇਹਨਾਂ ਕੋਲ ਆ। ਐਂਡ ਇੱਕ।
ਉਹ ਨਹੀਂ ਨਹੀਂ ਭਾਬੀ ਜੀ।
ਇੱਕ।
ਚਲੋ ਭਾਬੀ ਜੀ, ਖਿਆਲ ਰੱਖਿਓ ਹੁਣ।
ਕਿੱਡੀ ਖੁਸ਼ ਵਾ, ਘਰ 'ਚ ਇੱਜ਼ਤ ਚੋਂ ਬਣ ਗਈ ਆ ਨਾ। ਕੋਈ ਗੱਲ ਨਹੀਂ, ਤੇਰੀ ਖੁਸ਼ੀ ਤੇ ਮੈਂ ਚੰਗੀ ਤਰ੍ਹਾਂ ਨਾਲ ਖਾਊਂਗੀ ਹੁਣ।
ਕੀ ਹੋਇਆ?
ਉਹਨਾਂ ਦੇ ਲੱਗੇ ਜਾਣਾ ਵਾ।
ਅੱਛਾ, ਉਹਦੇ ਲਾਗੇ ਜਾਣਾ ਸੀ, ਮੈਂ ਕਿਹਾ ਇੱਧਰ ਨੂੰ ਜਾਣਾ।
ਕਿਉਂ ਮੈਂ ਕਿਉਂ ਮੈਂ ਇੱਕ।
ਚੱਲ ਭਾ
ਦੋ ਇੱਕ।
ਅੱਛਾ, ਮੈਨੂੰ ਸਾੜਨ ਦੀ ਹੋਣੀ ਆ।
ਦੋ ਇੱਕ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਉਦੋਂ ਤਾਰੀਫ ਜੋ ਕਰ ਦਿੱਤੀ ਸੀ ਪਾਣੀ ਮੈਨੂੰ ਲਿਆਉਣ ਵਾਸਤੇ। ਪਾਣੀ ਸੱਚ ਮੰਮੀ ਲਿਆਈ ਸੀ।
ਪਾ- ਪਾਣੀ ਵੀ ਲਿਆਉਣ ਵਾਸਤੇ ਤੈਨੂੰ ਜਾਣ ਨਹੀਂ ਸੀ ਨਾ ਦਿੱਤਾ।
ਹੂੰ ਹੂੰ।
ਹਨਾ।
ਹੂੰ ਇਦਾਂ ਹੀ। ਇੱਕ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ। ਮੰਮੀ ਨੇ ਪਾਣੀ ਜੋ ਲਿਆਉਣ ਨਹੀਂ ਨਾ ਦਿੱਤਾ ਮੈਨੂੰ। ਹਾਏ, ਮੈਨੂੰ ਫਿਰ
ਤੁਹਾਨੂੰ।
ਇੱਕ।
ਅੱਛਾ, ਮੈਨੂੰ ਸਾੜਨ ਵਾਸਤੇ ਡਈ ਹੋਣੀ ਨਾ ਹੱਸ ਹੱਸ ਕੇ ਗੱਲਾਂ ਕਰਨ।
ਵੀ ਚੱਲ ਪੁੱਤ, ਜੇ ਨਹੀਂ ਚੁੱਕਣਾ ਹੁੰਦਾ ਉਦੋਂ ਤੂੰ ਬਿਜੀ ਹੁੰਦਾ ਵਾ।
ਹਾਂਜੀ।
ਫ੍ਰੀ ਹੋ ਕੇ ਤਾਂ ਆਪੇ ਫੋਨ ਕਰ ਦਿਆ ਕਰ।
ਫੋਨ ਕਰ ਕੱਟ ਲਓ।
ਚਲੋ ਠੀਕ ਆ।
ਆ ਜੋੜੇ ਹੱਥ, ਕਿਤੇ ਨਾ ਦੁੱਖ ਸੁੱਖ ਦੀ ਸੁਣ ਲਿਆ ਕਰੋ, ਹਰ ਟਾਈਮ ਸਿਰ ਦੇ ਵਾਲਾਂ ਨੂੰ ਹੀ ਪੈਂਦੇ ਜੀ।
ਇੱਕ।
ਉਹ ਪਰੇ ਨੂੰ ਮੂੰਹ ਕਰਕੇ ਕੀ ਬੁੜਬੁੜ ਕਰਨ ਡਈ, ਵੇਖ ਲਾ।
ਇੱਕ।
ਉਹ ਪਰੇ ਨੂੰ ਮੂੰਹ ਕਰਕੇ ਕੀ ਬੁੜਬੁੜ ਕਰਨ ਡਈ ਆ? ਮੇਰੇ ਵੱਲ ਮੂੰਹ ਕਰਕੇ ਗੱਲ ਕਰ। ਜੇ ਤੇ ਤੇਰੇ ਕਹਿਣੇ ਤੇ ਨਹੀਂ ਮੰਨਦੇ ਬੱਚੇ ਤੇ ਫਿਰ ਮੈਨੂੰ ਦੱਸ, ਫਿਰ ਮੈਂ ਵੇਖੀ ਲਾਉਂਦਾ ਨੂੰ ਅੱਗੇ ਅਹ,
ਐਂਡ ਇੱਕ। ਇੱਕ।
ਮੈਨੂੰ
ਅੰਦਰੋਂ ਆ ਗਏ।
ਹੈਲੋ।
ਹਾਂਜੀ ਭਾਜੀ, ਛੁੱਟੀ ਵਾਲੇ ਦਿਨ ਫੋਨ ਕਰ ਦਿੰਦਾ ਵਾ, ਬਾਕੀ ਤੁਹਾਨੂੰ ਪਤਾ ਹੀ ਆ।
ਛੁੱਟੀ ਵੱਲੋਂ
ਭਾਜੀ ਅਜੇ ਤਾਂ ਕੋਈ ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਦੱਸ ਮਿਲਣਾ, ਨਾਲੇ ਤੁਹਾਡੀ ਛਾਪ ਪਈ ਦੀ ਆ, ਉਹ ਮੋੜ ਤੁਹਾਨੂੰ ਦੇ ਦਿਆਂਗੇ।
ਕੋਈ ਆਪਣੀ ਖੁਸ਼ੀ ਨਾਲ ਚੀਜ਼ ਦੇਵੇ ਤੇ ਫਿਰ ਸੌ ਵਾਰੀ ਦੇਵੇ, ਜਦੋਂ ਇਦਾਂ ਤੰਗ ਕਰਕੇ ਲੈਣਾ ਤਾਂ ਫਿਰ ਥੋੜਾ ਗੱਲ ਬਣਦੀ।
ਹੁਣ ਗੱਡੀ ਦਾ ਤੁਹਾਨੂੰ ਕਰ ਦਿੰਨਾ।
ਤਾਂ ਹੀ ਫੋਨ ਕੀਤਾ।
ਤੇ ਹੁਣ ਫੋਨ ਵੀ ਕਰ ਲਿਆ ਤੇ ਛਾਪ ਦਾ ਵੀ ਚੇਤਾ ਆ ਗਿਆ, ਜੋ ਮਰਜ਼ੀ ਹੋ ਜਾਏ ਪਰਮੀਤ।
ਓਦਾਂ ਕਿੱਥੇ?
ਹੁਣ ਛੋਟੀ ਗੱਡੀ ਕਿਉਂ ਲਈਏ? ਹੁਣ ਤੇ ਨਾ ਜਿਹੜੀ ਤੇ ਜੀ ਕਰੂ ਉੱਥੇ ਹੱਥ ਰੱਖਾਂ ਹਮ, ਕੱਟੀ।